ਪਤਾ ਲੱਗਿਆ ਤੁਹਾਡੇ ਤੇ ਅੱਗ?
ਇਹ ਭਾਈ ਮੈਂ ਰੋਜ਼ ਦੁਕਾਨ ਖੋਲ੍ਹਦਾ, ਮੈਨੂੰ ਪੰਦਰਾਂ ਸਾਲ ਹੋ ਗਏ ਦੁਕਾਨ ਖੋਲ੍ਹਦੇ ਨੂੰ।
ਤੁਸੀਂ ਆਪ ਖੋਲਦੇ ਹੋ?
ਹਾਂਜੀ, ਮੇਰਾ ਨਾਮ ਰਿੱਕੀ ਮਹਿਤਾ ਜੀ।
ਕੀ ਨਾਮ ਹੈ? ਤੇ ਕਿਸ ਚੀਜ਼ ਦੀ ਦੁਕਾਨ ਹੈ?
ਇਹ ਡੈਂਟਲ ਦੀ ਦੁਕਾਨ ਹੈ ਜੀ।
ਤੇ ਤੁਸੀਂ ਆਪ ਖੋਲਦੇ ਹੋ?
ਹਾਂਜੀ ਹਾਂਜੀ।
ਤੇ ਅੱਜ ਕਿਸ ਤਰ੍ਹਾਂ ਪਤਾ ਲੱਗਿਆ ਅੱਗ ਲੱਗ ਗਈ?
ਮੈਂ ਪਾਣੀ ਭਰਦਾ ਪਿਆ, ਪਿੱਛੇ ਫਿਲਟਰ ਲੱਗਾ ਜੀ ਵਾਟਰ ਕੂਲਰ, ਰੋਜ਼ ਭਰਦਾ। ਦੇਖਿਆ ਜੀ ਤਾਰਾਂ ਨੂੰ ਅੱਗ ਲੱਗੀ। ਮੈਂ ਡਾਕਟਰ ਸਾਹਿਬ ਨੂੰ ਫੋਨ ਕੀਤਾ, ਡਾਕਟਰ ਸਾਹਿਬ ਨੇ ਪਲੱਗ ਕਿੱਥੇ ਆ? ਜਦ ਤੱਕ ਏਸੀ ਨੂੰ ਅੱਗ ਫੜ ਲਈ ਉਹਨੇ, ਸਾਰੀ ਅੱਗ ਮੱਚ ਗਈ ਜ਼ਿਆਦਾ।
ਤੁਸੀਂ ਨਾਲ ਦੀ ਦੁਕਾਨ ਤੁਹਾਡੀ?
ਹਾਂਜੀ, ਮੇਰੇ ਨਾਲ ਦੁਕਾਨ ਹੈ ਪੰਜਾਬ ਫਰਨੀਚਰ।
ਹੁਣ ਕੁਝ ਪਤਾ ਨਹੀਂ ਲੱਗਿਆ?
ਨਹੀਂ, ਪਤਾ ਨਹੀਂ ਲੱਗਿਆ ਜੀ, ਇਹ ਕੋਈ ਤਾਰ ਹੀ ਸ਼ੋਰਟ ਹੋਈ ਹੈ ਜੀ ਅੰਦਰੋਂ, ਕਿਉਂਕਿ ਉੱਪਰੋਂ ਚੂਹਾ ਡਿੱਗਾ, ਚੂਹੇ ਨਾਲ ਤਾਰ ਸ਼ੋਰਟ ਹੋਈ ਹੈ ਕੋਈ।
ਕਿੰਨਾ ਨੁਕਸਾਨ ਹੋ ਗਿਆ? ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਕਾਫੀ ਹੋ ਗਿਆ ਜੀ, ਲੱਖਾਂ ਦਾ ਨੁਕਸਾਨ ਹੋ ਗਿਆ ਜੀ, ਸਾਰੀ ਦੁਕਾਨ ਸੜ ਗਈ ਜੀ।
ਹੁਣ ਕੀ ਮੰਗ ਕੀ ਹੈਗੀ ਆ?
ਅਜੇ ਤੱਕ ਡਾਕਟਰ ਸਾਹਿਬ ਆਉਣਗੇ ਹੀ ਦੱਸਣਗੇ ਜੀ।
ਸਰ, ਇਹ ਸੱਤ ਵੱਜ ਕੇ ਪੱਚੀ ਮਿੰਟ ਤੇ ਸਾਨੂੰ ਇਤਲਾਹ ਆਈ ਕਿ ਸਮਰਾਲਾ ਚੌਂਕ ਨੇੜੇ ਡਾਕਟਰ ਚੰਦਰ ਪ੍ਰਕਾਸ਼ ਦੰਦਾਂ ਦੇ ਡਾਕਟਰ ਦੇ ਦੁਕਾਨ ਦੇ ਵਿੱਚ ਅੱਗ ਆ। ਅਸੀਂ ਤੁਰੰਤ ਮੌਕੇ ਤੇ ਪਹੁੰਚੇ ਤੇ ਪੰਦਰਾਂ ਕੁ ਮਿੰਟਾਂ 'ਚ ਅੱਗ ਤੇ ਜਿਹੜਾ ਕਾਬੂ ਪਾ ਲਿਆ ਜੀ।
ਕਿੰਨੀਆਂ ਗੱਡੀਆਂ ਲੱਗੀਆਂ ਜੀ ਇਹ?
ਸਰ, ਦੋ ਗੱਡੀਆਂ ਲੈ ਕੇ ਆਏ ਆ, ਫਿਲਹਾਲ ਅੱਧੀ ਕੁ ਗੱਡੀ ਨਾਲ ਹੀ ਕੰਮ ਜਿਹੜਾ ਕਾਬੂ ਪਾ ਲਿਆ ਜੀ।
ਕਿੰਨਾ ਕੁ ਨੁਕਸਾਨ ਹੈ ਜੀ ਇਸ ਟਾਈਮ?
ਸਰ, ਇਹ ਨੁਕਸਾਨ ਤਾਂ ਮਾਲਕ ਹੀ ਦੱਸ ਸਕਦੇ ਜੀ।
ਠੀਕ ਹੈ ਜੀ।
ਕਿਸ ਚੀਜ਼ ਨਾਲ ਅੱਗ ਲੱਗੀ, ਕੋਈ ਆਈਡੀਆ?
ਸਰ, ਇਹ ਨਹੀਂ, ਹਲੇ ਹਲੇ ਤਾਂ ਬਸ ਅੱਗ ਬੁਝਾ ਕੇ ਹਟੇ ਆ, ਇਹ ਤਾਂ ਬਾਕੀ ਦੇਖਿਆ ਜਾਊਗਾ ਸਰ।
ਕਿੰਨੀਆਂ ਗੱਡੀਆਂ ਲੱਗੀਆਂ?
ਸਰ, ਇੱਕ ਗੱਡੀ ਨਾਲ ਹੀ ਹੋ ਗਿਆ ਤਕਰੀਬਨ ਕੰਮ ਜਿਹੜਾ।
ਕਿਸ ਤਰ੍ਹਾਂ ਦੇਖ ਰਹੇ ਹੋ ਅੱਗ ਲੱਗੀ ਹੈਗੀ?
ਅੱਜ ਸ਼ਿੰਗਾਰ ਰੋਡ ਤੇ ਦੰਦਾਂ ਦੀ ਦੁਕਾਨ ਨੂੰ ਜਿਹੜੀ ਹੈ ਉਹ ਅੱਗ ਲੱਗੀ ਹੈ। ਜਦੋਂ ਹੀ ਮੌਕੇ ਤੇ ਪਤਾ ਲੱਗਿਆ ਤੇ ਅਫਸਰਾਂ ਨੂੰ ਹਦਾਇਤ ਕੀਤੀ ਗਈ ਤੇ ਉਸੇ ਟਾਈਮ ਮੌਕੇ ਤੇ ਜਿਹੜੀ ਆ ਫਾਇਰ ਬ੍ਰਿਗੇਡ ਦੀ ਟੀਮ ਪਹੁੰਚ ਗਈ। ਉਹ ਥਾਣੇ ਸੰਬੰਧਿਤ ਥਾਣੇ ਦੀ ਜਿਹੜੀ ਟੀਮ ਪਹੁੰਚੀ ਹੈ ਤੇ ਅੱਗ ਨੂੰ ਜਿਹੜਾ ਫਾਇਰ ਬ੍ਰਿਗੇਡ ਵੱਲੋਂ ਕਾਬੂ ਪਾਇਆ ਗਿਆ। ਮਹਾਜ ਪੰਦਰਾਂ ਮਿੰਟ ਦੇ ਵਿੱਚ ਹੀ ਜਿਹੜਾ ਅੱਗ ਨੂੰ ਕਾਬੂ ਪਾਇਆ ਗਿਆ।
ਕਿਸ ਚੀਜ਼ ਦੀ ਦੁਕਾਨ ਹੈਗੀ?
ਇਹ ਦੰਦਾਂ ਦੀ ਦੁਕਾਨ ਸੀਗੀ। ਅ, ਸਵੇਰੇ ਕੋਈ ਜਦੋਂ ਦੁਕਾਨ ਖੋਲ੍ਹਣ ਲੱਗਿਆ, ਕੋਈ ਸ਼ੋਰਟ ਸਰਕਟ ਹੋਇਆ ਤੇ ਉਹਦੇ ਨਾਲ ਜਿਹੜੀ ਅੱਗ ਹੈ ਉਹ ਲੱਗ ਗਈ।
ਆਈਡੀਆ ਹੈਗਾ
ਪੀਵੀਸੀ ਦੇ ਕਾਰਨ ਹੈ ਜਿਹੜੀ ਅੱਗ ਨੂੰ ਜਿਹੜੀ ਆ ਉਹ ਜ਼ਿਆਦਾ ਪਕੜ ਪਈ ਆ।
ਕਿੰਨੇ ਕਿੰਨੀ ਆ- ਨੁਕਸਾਨ ਹੋ ਗਿਆ?
ਥੋੜ੍ਹਾ ਜਿਹਾ ਹੀ ਹਲੇ ਚੈੱਕ ਕਰ ਰਿਹਾ ਸੰਬੰਧਿਤ ਅਧਿਕਾਰੀ, ਹਲੇ ਚੈੱਕ ਕਰ ਰਿਹਾ ਤੇ ਉਹ ਕਰਕੇ ਜਦੋਂ ਰਿਪੋਰਟ ਬਣਾਉਣਗੇ, ਉਹਦਾ ਪਤਾ ਲੱਗੇਗਾ ਵੀ ਕਿੰਨਾ ਕੁ ਜਿਹੜਾ ਨੁਕਸਾਨ ਹੈ ਉਹ ਹੋਇਆ, ਪਰ ਅੱਗ ਤੇ ਕਾਬੂ ਹੈ ਜਿਹੜਾ ਉਹ ਪਾ ਲਿੱਤਾ ਗਿਆ।
ਲੱਕੀ ਜੀ, ਮਹੱਲਾ ਨਿਵਾਸੀਆਂ ਵੱਲੋਂ ਕਿੰਨਾ ਸਹਿਯੋਗ ਹੋਇਆ?
ਹਾਂਜੀ, ਇਹ ਜੀ ਆਪਣਾ ਅਸੀਂ ਪਾਣੀ ਭਰਨ ਲਈ ਦੁਕਾਨ ਖੋਲ੍ਹੀ ਹੈ, ਅੰਦਰ ਤਾਰ ਦਾ ਸ- ਸਪਾਰਕ ਹੋਇਆ ਜਿਹਦੇ ਨਾਲ ਅੱਗ ਲੱਗੀ ਹੋਈ ਸੀ ਤੇ ਫਟਾਫਟ ਅਸੀਂ ਮਤਲਬ ਕਿ ਇਹਨਾਂ ਨੂੰ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ ਹੈ ਤੇ ਇਹ ਦਸ ਪੰਦਰਾਂ ਮਿੰਟ 'ਚ ਆ ਗਏ ਨੇ ਤੇ ਇਹਨਾਂ ਨੇ ਅੱਗ ਨੂੰ ਕਾਬੂ ਪਾ ਲਿਆ ਹੈ। ਇਹਨੇ ਕਰਕੇ ਵੀ ਬਚਾਅ ਕਾਫੀ ਹੋ ਗਿਆ, ਨਾਲ ਦੇ ਆਸ-ਪਾਸ ਦੁਕਾਨਾਂ ਨੂੰ ਵੀ ਬਹੁਤ ਰਾਹਤ ਮਿਲੀ ਹੈ, ਬਚਾਅ ਹੋਇਆ ਹੈ।
ਕਾਰਨ ਕੁਛ ਨਹੀਂ ਪਤਾ ਲੱਗਿਆ?
ਕਾਰਨ ਬਸ ਚੂਹਿਆਂ ਕਰਕੇ ਇਹ ਤਾਰ ਸਪਾਰਕ ਹੋਈ ਹੈ।
ਹੁਣ ਜਿਹੜੇ ਮਾਲਕ ਆਏ ਨੇ?
ਮਾਲਕ ਆ ਰਹੇ ਨੇ, ਡਾਕਟਰ ਸਾਹਿਬ ਨੂੰ ਫੋਨ ਕੀਤਾ, ਡਾਕਟਰ ਸਾਹਿਬ ਆ ਰਹੇ ਨੇ ਬਸ।
ਕਿੱਥੇ ਰਹਿੰਦੇ ਹੋ?
ਇਹ ਡਾਕਟਰ ਸਾਹਿਬ ਰਹਿੰਦੇ ਮਾਡਲ ਟਾਊਨ ਰਹਿੰਦੇ ਨੇ।